ਆ ਮੇਰੇ ਲਈ ਮੈਨੂੰ ਸਭ ਤੋਂ ਵੱਡੀ ਬਲੈਸਿੰਗ ਲੱਗਦੀ ਹੈ ਕਿ ਮੈਂ ਇਸ ਪਰਿਵਾਰ 'ਚ ਪੈਦਾ ਹੋਇਆ ਜਿੱਥੇ ਮੇਰੀਆਂ ਵੱਡੀਆਂ ਮੇਰੀਆਂ ਤਿੰਨ ਸਿਸਟਰਸ ਨੇ।
ਜੀ ਜੀ ਜੀ, ਕੀ ਬਾਤ।
ਐਂਡ ਕਿਉਂਕਿ ਮੈਨੂੰ ਐਂ ਲੱਗਦਾ ਕਿ ਤੁਹਾਨੂੰ ਉਸ ਬੰਦੇ ਨੂੰ ਰਿਸਪੈਕਟ ਕੁੜੀਆਂ ਦੀ ਬਹੁਤ ਪਤਾ ਹੋਊਗੀ ਜਿਹਦੇ ਆਪਣੇ, ਆਪਾਂ ਜਿਵੇਂ ਕਹਿੰਦੇ ਹਾਂ ਜਿਹਦੇ ਆਪਣੀ ਸਿਸਟਰ ਹੋਵੇ ਘਰੇ, ਭੈਣ ਹੋਵੇ ਨਾ।
ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਮੈਂ ਮੈਂ ਇਸ ਚੀਜ਼ ਨੂੰ ਬਲੈਸਿੰਗ ਮੰਨਦਾ ਕਿ ਮੈਂ ਮੇਰੀ ਤਿੰਨ ਵੱਡੀਆਂ ਸਿਸਟਰ ਸੀਗੀਆਂ ਮੇਰੇ ਤੋਂ ਬੜੀਆਂ ਤੇ ਮੈਂ ਸਭ ਤੋਂ ਛੋਟਾ ਸੀ।
ਬਿਲਕੁਲ। ਵੀ ਇੱਕ ਤਰ੍ਹਾਂ ਤੁਹਾਡੇ ਕੋਲ ਚਾਰ ਮਾਵਾਂ ਨੇ।
ਹਾਂਜੀ, ਮੈਂ ਸਭ ਤੋਂ ਛੋਟਾ ਸੀਗਾ ਘਰੇ। ਤੇ ਦੂਜੀ ਗੱਲ ਇਹ ਵੀ ਮੈਨੂੰ ਲੱਗਦੀ ਹੈ ਕਿ ਆਪਾਂ ਆਏ ਹਾਂ ਪਿੰਡਾਂ ਤੋਂ, ਜੇ ਇੱਕ ਉਹ ਵੀ ਮੈਂ ਉਹਨੂੰ ਵੀ ਬਲੈਸਿੰਗ ਮੰਨਦਾ ਕਿ ਉਹ ਵੀ ਇੱਕ ਬਹੁਤ ਸਿੱਖ ਆ ਕਿ ਜਦੋਂ ਜਿਹੜਾ ਪਿੰਡ ਤੋਂ ਬੰਦਾ ਆਉਂਦਾ ਉਹ ਮਿਹਨਤ ਕਰਨ ਤੋਂ ਨਹੀਂ ਭੱਜਦਾ ਹੈਗਾ।
ਹੂੰ ਹੂੰ
ਸੋ ਅੱਜ ਵੀ ਮੈਂ ਕਿਤੇ ਵੀ ਕਦੇ ਬੈਠੇ ਹੋਈਏ ਤਾਂ ਮੈਨੂੰ ਮੈਂ ਅਸੀਂ ਆਪਸ 'ਚ ਗੱਲ ਕਰਦੇ ਰਹਿੰਦੇ ਹਾਂ, ਮੈਂ ਕਿਹਾ ਯਾਰ ਮੈਂ ਨਾ ਮਿਹਨਤ ਕਰਨ ਤੋਂ ਨਹੀਂ ਭੱਜਦਾ, ਮੈਨੂੰ ਹੁੰਦਾ ਵੀ ਜੋ ਮਰਜ਼ੀ ਕਰਾ ਲਓ ਕੰਮ, ਮਤਲਬ ਕੰਮ ਕੰਮ ਕਰਨ ਤੋਂ ਨਹੀਂ ਭੱਜਦੇ ਹੈਗੇ, ਕਿਉਂਕਿ ਤੁਸੀਂ ਆਪਣੇ ਪੇਰੈਂਟਸ ਨੂੰ ਤੁਸੀਂ ਉਹ ਦੇਖਿਆ ਹੁੰਦਾ ਹਾਰਡ ਵਰਕ ਕਰਦੇ ਹੋਏ।
ਹੂੰ ਹੂੰ ਕਰਾ ਲਓ। ਹੂੰ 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 ਬਿਲਕੁਲ।
ਮਤਲਬ ਮੋਸਟਲੀ ਤੁਸੀਂ ਐਂ ਲਾ ਲਓ ਵੀ ਜਿਹਦੀ ਗੱਲ ਕਰਕੇ ਕਹਿੰਦੇ ਵੀ ਹੁਣ ਇਹ ਯਾਰ ਜਿਹੜੇ ਸ਼ਹਿਰੀ ਜਵਾਕ ਨੇ ਪਿੰਡਾਂ ਨਾਲੋਂ ਕੀ ਫਰਕ ਆ ਨਾ।
ਜੀ
ਸੋ ਫਰਕ ਇਹੀ ਫਰਕ ਆ ਕਿ ਉਹਨਾਂ ਨੇ ਆਪਣੇ ਆਸ-ਪਾਸ ਸਾਰੇ ਲੋਕਾਂ ਨੂੰ ਮਿਹਨਤ ਕਰਦੇ ਹੋਏ ਦੇਖਿਆ ਹੁੰਦਾ।
ਜੀ ਜੀ। ਹੂੰ
ਕੋਈ ਆਪ ਹੀ ਪੱਠੇ ਵੱਢ ਕੇ ਲੈ ਕੇ ਆ ਰਿਹਾ, ਠੀਕ ਹੈ ਜੀ, ਕੋਈ ਕੀ ਕੰਮ ਕਰ ਰਿਹਾ, ਵੱਟਾਂ ਛਿੱਲ ਰਿਹਾ ਕੋਈ, ਹੈ ਨਾ।
ਜੀ ਜੀ ਜੀ। ਹੂੰ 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 ਹੂੰ।
ਇਸ ਚੀਜ਼ਾਂ ਮੈਂ ਆਪਣੇ ਫਾਦਰ ਨੂੰ ਦੇਖਿਆ। ਮੇਰੇ ਫਾਦਰ ਦੀ ਖੇਤੀ ਕਰਦੇ ਹੁੰਦੇ ਸੀਗੇ, ਉਹਨਾਂ ਨੇ ਕੀ ਕਰਨਾ, ਰੈਡੀ ਹੋਣਾ ਜੇ ਕਿਤੇ ਜਾਣਾ, ਰੈਡੀ ਹੋ ਕੇ ਉਹਨਾਂ ਕਹਿਣਾ ਮੈਂ ਦੋ ਮਿੰਟ ਜਾ ਕੇ ਆਇਆ, ਮੈਂ ਜਾ ਕੇ ਉਹਨਾਂ ਨੇ ਖੇਤ ਜਾਣਾ, ਕੱਪੜੇ ਲਪੇਟ ਕੇ ਆਇਆ ਕਰਨਾ। ਮੰਮੀ ਨਾਲ ਲੜਨ ਲੱਗ ਜਾਇਆ ਕਰਨਾ ਇਸ ਗੱਲ ਕਰਕੇ ਕਿ ਤੁਸੀਂ ਜਾਣਾ ਆਪਾਂ ਬਾਹਰ ਆ ਕਿਤੇ, ਤੁਸੀਂ ਖੇਤ ਚੱਲ ਕੇ ਫਿਰ ਕੱਪੜੇ ਲਪੇਟ ਕੇ ਆਓ। ਕਹਿੰਦਾ ਮੈਂ ਕੋਈ ਚੱਕਰ ਨਹੀਂ, ਮੈਨੂੰ ਕਿਹਨੇ ਦੇਖਣਾ ਆਇਆ ਕਰਕੇ ਉਹਨਾਂ ਨੇ ਚੱਲਿਆ ਕਰਨਾ ਨਾ। ਸੋ ਮਤਲਬ
ਸਭ ਤੋਂ ਪਹਿਲੇ ਫਾਦਰ ਸਾਹਿਬ ਹੀ ਕਹਿੰਦੇ ਨੇ ਨਾ, ਮੈਨੂੰ ਕਿਹਨੇ ਦੇਖਣਾ ਆ।
ਹਾਂ,
ਲਾਈਕ ਮੇਰੇ ਘਰੇ ਕੱਲ ਕਲੇਸ਼ ਹੋ ਕੇ ਹਟਿਆ, ਮੇਰੇ ਪਾਪਾ ਨੂੰ ਚਾਰ ਨਵੀਆਂ ਕਮੀਜ਼ਾਂ ਲੈ ਕੇ ਦਿੱਤੀਆਂ ਸੀ, ਉਹਨਾਂ ਨੇ ਕਿਤੇ ਲਬੇੜ ਚੁੱਕੇ ਨੇ, ਠੀਕ ਹੈ। ਮੰਮੀ ਕਹਿੰਦੇ ਉਹ ਨਵੀਆਂ ਕਿੱਥੇ ਨੇ? ਕਹਿੰਦੇ ਮੈਨੂੰ ਕੀ ਪਤਾ। <laughs> ਉਹ ਉਹ ਕਲੇਸ਼ ਮੇਰੇ ਖਿਆਲ ਨਾਲ ਹਰੇਕ ਘਰ 'ਚ ਰਹਿੰਦਾ ਹੈ ਨਾ।
ਬਟ ਉਹ ਇਹ ਚੀਜ਼ ਦੀ ਬਲੈਸਿੰਗ ਆ, ਮਤਲਬ ਉਹ ਇੱਕ ਐਸੀ ਸਿੱਖ ਆ ਮੈਨੂੰ ਲੱਗਦਾ ਕਿ ਜਿਹੜੀ ਮੇਰੇ ਨੇਚਰ ਦੇ ਵਿੱਚ, ਜਿਹੜੀ ਮੇਰੇ ਖੂਨ ਦੇ ਵਿੱਚ ਮੈਨੂੰ ਮੇਰੇ ਪੇਰੈਂਟਸ ਤੋਂ ਤੇ ਮੇਰੇ ਜਿਹੜਾ ਮੇਰਾ ਬਚਪਨ ਜਿਵੇਂ ਮੈਨੂੰ ਪਾਲਿਆ ਗਿਆ, ਜਿੱਥੋਂ ਮੈਂ ਆਇਆ, ਉਹ ਚੀਜ਼ ਮੇਰੇ ਅੰਦਰ ਆ।
ਹੂੰ ਹੂੰ ਜੀ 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 ਜੀ। ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਉਹ ਬੈਸਟ ਚੀਜ਼ ਮੈਂ ਮੰਨਦਾ ਕਿ ਮੈਂ ਜਿਹੜੀ ਬਚਪਨ ਤੋਂ ਕੈਰੀ ਕੀਤੀ ਹੋਈ ਹੈ, ਜਿਹਦੇ ਕਰਕੇ ਮੈਨੂੰ ਲੱਗਦਾ ਮੇਰੇ ਬਹੁਤ ਕੰਮ ਜਿਹਦੇ ਕਰਕੇ ਸਹੀ ਹੋ ਰਹੇ ਆ।
ਹੂੰ ਹੂੰ ਹੂੰ
ਸ਼ਾਇਦ ਮੈਂ ਅਗਰ ਐਵੇਂ ਦਾ ਨਾ ਹੁੰਦਾ ਤਾਂ ਮੇਰੇ ਕਈ ਕੰਮ ਇੱਦਾਂ ਨਾ ਹੁੰਦੇ। ਜਿਵੇਂ ਜਿਵੇਂ ਫੁਰਤੀਲੇ ਦੀ ਗੱਲ ਕਰਦੇ ਹਾਂ, ਰੱਬ ਦਾ ਬੰਦਾ।
ਹੂੰ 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 ਹੂੰ
ਸੋ ਮੈਂ ਵੀ ਇਹ ਮੇਰੀ ਸੋਚਣੀ ਇੱਦਾਂ ਹੀ ਆ ਕਿ ਤੁਸੀਂ ਕਿਸੇ ਦਾ ਮਾੜਾ ਨਾ ਕਰੋ, ਤੁਸੀਂ ਕੋਈ ਚੁਸਤ ਚਲਾਕੀ ਨਾ ਕਰੋ, ਤੇ ਤੁਹਾਡੇ ਨਾਲ ਰੱਬ ਵੀ ਨਾ ਤੁਹਾਨੂੰ ਸਹੀ ਹੋ, ਮਤਲਬ ਤੁਹਾਡਾ ਨੁਕਸਾਨ ਨਹੀਂ ਕਦੇ ਕਰੂਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਜ਼ਰੂਰ ਆ ਕਿ ਮਤਲਬ ਤੁਹਾਨੂੰ ਕੋਈ ਚੀਜ਼ ਲੇਟ ਮਿਲ ਜੂਗੀ, ਬਟ ਇਹ ਨਹੀਂ ਹੈਗਾ ਕਿ ਮਤਲਬ ਤੁਹਾਨੂੰ ਕਿਸੇ ਪਾਸੇ ਵਾਂਝਾ ਰੱਖ ਦੂਗਾ।
ਹੂੰ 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 ਬਿਲਕੁਲ। ਤੇ।